ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰ ਫਰੋਮ Sidhu Creations. ਅੱਜ ਆਪਾਂ ਨੇ ਕਸਟਮਰ ਦਾ ਬਹੁਤ ਹੀ ਸੋਹਣਾ ਪੇਂਟ ਵਾਲਾ ਸੂਟ ਹੈ ਜਿਹੜਾ ਉਹ ਰੈਡੀ ਕੀਤਾ ਸੀਗਾ। ਬਹੁਤ ਹੀ ਸੋਹਣਾ ਪੇਂਟ ਹੋਇਆ ਹੋਇਆ ਸੂਟ ਦੇ ਉੱਪਰ। ਇਹ ਆਪਾਂ ਨੇ ਕਸਟਮਰ ਦੀ ਡਿਮਾਂਡ ਤੇ ਲੇਸਿਸ ਲਗਾ ਕੇ ਇਸ ਸੂਟ ਨੂੰ ਕੀ ਆਪਾਂ ਨੇ ਰੈਡੀ ਕੀਤਾ ਸੀਗਾ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਇਹ ਸੂਟ। ਨਾਲ ਹੀ ਇੱਦਾਂ ਇਹਦੀ ਬਾਟਮ ਹੈਗੀ ਸੇਮ, ਔਰ ਦੁਪੱਟਾ ਜਿਹੜਾ ਉਹ ਵੀ ਪੇਂਟ ਹੋਇਆ, ਬਹੁਤ ਹੀ ਹੈਵੀ ਹੈਵੀ ਪੇਂਟ ਹੋਇਆ ਹੋਇਆ ਦੁਪੱਟਾ ਹੈ। ਇਸ ਦੇ ਉੱਪਰ ਵੀ ਆਪਾਂ ਨੇ ਲੇਸਿਸ ਦਾ ਬਹੁਤ ਹੀ ਸੋਹਣਾ ਵਰਕ ਕੀਤਾ ਗਾ। ਲੇਸਿਸ ਲਗਾ ਕੇ ਦੁਪੱਟਾ ਜਿਹੜਾ ਸੂਟ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਗਾ। ਤੁਸੀਂ ਵੀ ਸਾਡੇ ਕੋਲ ਇੱਦਾਂ ਸੂਟ ਹੈ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦਾ ਸੂਟ ਹੈ, ਜੇ ਵਰਕ ਕਰਵਾਉਣਾ ਹੋਵੇ ਜਾਂ ਸਟਿਚਿੰਗ ਕਰਵਾਉਣੀ ਹੋਵੇ ਜਾਂ ਬਾਏ ਕਰਨਾ ਹੋਵੇ, ਸਾਡੇ ਕੋਲੋਂ ਕਰਵਾ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ, ਵੈਲ ਫਿਨਿਸ਼ ਲੱਗ ਰਿਹਾ ਹੈਗਾ ਲੇਸਿਸ ਨਾਲ। ਇਹਦੀ ਬਾਟਮ ਆ ਗਈ, ਇਹ ਹੈਗਾ ਇਹਦਾ ਦੁਪੱਟਾ। ਲੇਸਿਸ ਨਾਲ ਦੁਪੱਟਾ ਜਿਹੜਾ ਸੂਟ ਦੇ ਨਾਲ ਹੋਰ ਵੀ ਹੈਵੀ ਲੱਗਣ ਲੱਗ ਗਿਆ। ਅਗਰ ਨਵੇਂ ਆਏ ਹੋ ਸਾਡੇ ਚੈਨਲ ਤੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਸਾਨੂੰ ਕਿੱਦਾਂ ਦੀਆਂ ਲੱਗ ਰਹੀਆਂ ਨੇ। ਇੱਦਾਂ ਸੋਹਣੀਆਂ ਸੋਹਣੀਆਂ ਵੀਡੀਓਜ਼ ਤੁਸੀਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਾਂਜੀ, ਇੱਕ ਆਪਾਂ ਤੁਹਾਨੂੰ ਦੁਪੱਟੇ ਉੱਪਰ ਲੈਸ ਲਗਾਉਣੀ ਵੀ ਦੱਸਾਂਗੇ। ਇਹ ਦੁਪੱਟਾ ਹੋ ਗਿਆ, ਇਹਦੀ ਲੈਸ ਹੋ ਗਈ। ਦੁਪੱਟੇ ਦੇ ਵਿੱਚ ਆਪਾਂ ਲੈਸ ਨੂੰ, ਜਿਹੜੀ ਬਰੀਕ ਲੈਸ ਹੁੰਦੀ ਹੈ, ਉਹਨੂੰ ਆਪਾਂ ਇੱਦਾਂ ਹੀ ਵਿੱਚ ਦੇ ਦੇਣਾ। ਸਾਈਡ ਤੋਂ ਦੁਪੱਟਾ ਆਪਾਂ ਕਿ ਫੋਲਡ ਕਰਕੇ ਤੇ ਸਾਈਡ ਤੇ ਸੀਨ ਲਗਾਈ ਜਾਵਾਂਗੇ, ਜਿੰਨੀ ਕੁ ਲੈਸ ਆਪਾਂ ਨੇ ਵਿੱਚ ਦੇਣੀ ਆ। ਬਾਕੀ ਜਿੰਨੀ ਕੁ ਲੈਸ ਦਿਖਾਉਣੀ ਆ ਉਹ ਆਪਾਂ ਇੱਧਰ ਰੱਖ ਲਾਂਗੇ, ਸਿਉਣਾ ਜਿਹੜੀ ਦੂਜੀ ਸਾਈਡ ਲਗਾ ਦਾਂਗੇ। ਦੇਖੋ ਇੱਦਾਂ ਜਿੱਦਾਂ ਦਿਖਾ ਰਹੀ ਹਾਂ ਮੈਂ। ਅਤੇ ਉਸ ਤੋਂ ਬਾਅਦ ਕੀ ਕਰਨਾ, ਜਿਹੜਾ ਦੂਸਰਾ ਕੱਪੜਾ ਆ ਜਾਂਦਾ ਉਹਨੂੰ ਆਪਾਂ ਕੀ ਆ ਬਾਹਰਲੀ ਸਾਈਡ ਫੋਲਡ ਕਰ ਲਾਂਗੇ। ਆਹ ਦੇਖੋ ਇੱਦਾਂ ਉਹਦੇ ਉੱਪਰ ਸਿਲਾਈ ਲਗਾ ਦਾਂਗੇ। ਇੱਦਾਂ ਬਰੀਕ ਜਿਹਾ ਫੋਲਡ ਕਰਕੇ ਉਹਦੇ ਉੱਪਰ ਸਿਲਾਈ ਲਗਾ ਦਾਂਗੇ। ਚਾਰੋਂ ਸਾਈਡ ਇੱਦਾਂ ਹੀ ਕਰ ਲਾਂਗੇ। ਆਹ ਦੇਖੋ ਲੈਸ ਇੱਦਾਂ ਜਿੰਨੀ ਕੁ ਦਿਖਾਉਣੀ ਆ ਉਨੀ ਕੁ ਲੈਸ ਹੈ ਜਿਹੜੀ ਆਪਣੇ ਆਪ ਬਾਹਰ ਦਿਖਣ ਲੱਗ ਜੂਗੀ। ਇਹਨੂੰ ਆਪਾਂ ਕੀ ਕਹਿ ਸਕਦੇ ਹਾਂ, ਦੁਪੱਟਾ ਤਾਂ ਪਹਿਲਾਂ ਹੀ ਇੰਨਾ ਸੋਹਣਾ ਸੀ, ਲੈਸ ਲਗਾ ਕੇ ਇਹਨੂੰ ਹੋਰ ਵੀ ਚਾਰ ਚੰਨ ਲੱਗ ਗਏ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਲੈਸ ਦਾ ਵੀ ਦੁਪੱਟੇ ਦੇ ਨਾਲ ਬਿਲਕੁਲ ਹੀ ਮੈਚ ਹੋ ਗਿਆ। ਇੱਦਾਂ ਸੋਹਣੇ ਸੋਹਣੇ ਦੁਪੱਟਿਆਂ 'ਤੇ ਲੇਸ ਜਾਂ ਸੂਟ ਹੈ ਜਿਹੜੇ ਸਾਡੇ ਕੋਲ ਡਿਜ਼ਾਈਨ ਕਰਵਾ ਸਕਦੇ ਹੋ। ਕਿੱਦਾਂ ਦਾ ਲੱਗਿਆ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ।
ਦੇਖੋ ਕਿੰਨਾ ਜ਼ਿਆਦਾ ਪਿਆਰਾ ਲੱਗ ਰਿਹਾ ਪੇਂਟ ਵਾਲਾ ਸੂਟ। ਲੈਸ ਤਾਂ ਇੱਦਾਂ ਹੀ ਲੱਗ ਰਹੀ ਹੈ ਜਿੱਦਾਂ ਸੂਟ ਨੂੰ ਦੇਖ ਕੇ ਲੈਸ ਸੂਟ ਨੂੰ ਦੇਖ ਕੇ ਬਣਾਈ ਹੋਵੇ। ਸਾਡੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਡਿਜ਼ਾਈਨ ਕਰਵਾ ਸਕਦੇ ਹੋ, ਬਾਈ ਵੀ ਕਰ ਸਕਦੇ ਹੋ। Thank you.